ਕਿਸਾਨ ਯੂਨੀਅਨ ਡਕੌਂਦਾ ਦੇ ਬਲਾਕ ਪ੍ਰਧਾਨ ਗਗਨਪ੍ਰੀਤ ਸਿੰਘ ਬੋਪਾਰਾਏ ਜੀ ਮੇਰੇ ਨਾਲ ਨੇ ਤੇ ਇਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਜਿਸ ਤਰੀਕੇ ਦੇ ਨਾਲ ਹੁਣ ਆਪਣੇ ਕਿਸਾਨਾਂ ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਡਕੌਂਦਾ ਜਿਹੜੀ ਕਿਸਾਨ ਜਥੇਬੰਦੀ ਹੈ, ਇਹ ਉੱਥੇ ਆਪਣੇ ਡੱਲੇਵਾਲ ਜੀ ਕੋਲ ਜਾਂ ਹੋਰ ਸ਼ੰਭੂ ਬਾਰਡਰ ਤੇ ਕਿਉਂ ਨਹੀਂ ਜਾ ਰਹੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਜੀ ਅਸੀਂ BKU Dakaunda block ਪ੍ਰਧਾਨ ਦੋਰਾਹਾ ਜੀ।
ਹਾਂਜੀ।
ਅਸੀਂ ਆਪਦੇ ਲੈਵਲ ਤੇ ਜੀ, ਹਾਂ, ਸਾਰੇ ਕਿਤੇ ਇਕੱਠ ਕਰ ਰਹੇ ਹਾਂ ਜੀ।
ਹਾਂਜੀ।
ਜਿਵੇਂ ਜੀ ਹੁਣ ਰੇਲਾਂ ਰੋਕੀਆਂ ਗਈਆਂ ਨੇ, ਸੰਯੁਕਤ ਕਿਸਾਨ ਮੋਰਚਾ SKM।
ਜੀ, ਜੀ।
ਉਹਦੇ ਵੱਲੋਂ ਜੀ ਜਿਹੜਾ ਸੱਦਾ ਆਉਂਦਾ, ਜਿਹੜੀਆਂ 31 ਜਥੇਬੰਦੀਆਂ ਨੇ ਜੀ, ਅਸੀਂ ਉਹ ਮੰਨ ਰਹੇ ਹਾਂ।
ਠੀਕ ਹੈ।
ਉਹਨਾਂ ਨੇ ਕਿਹਾ ਵੀ ਰੇਲਾਂ ਰੋਕੋ, ਰੇਲਾਂ ਰੋਕੀਆਂ ਨੇ ਜੀ।
ਠੀਕ ਹੈ।
ਫਿਰ ਆਹ 17 ਤਰੀਕ ਨੂੰ ਅਸੀਂ ਜਗਰਾਉਂ ਧਰਨਾ ਦੇ ਕੇ ਆਏ ਹਾਂ ਜੀ।
ਠੀਕ ਹੈ।
ਉਹ ਜਿਹੜੇ ਕਿਸਾਨਾਂ ਤੇ ਜੀ ਪਰਾਲੀ ਵਾਲੇ ਪਰਚੇ ਹੋ ਗਏ ਸੀਗੇ।
ਹਾਂਜੀ।
ਉਹ ਬਹੁਤ ਜ਼ਿਆਦਾ ਹੋ ਗਏ ਸੀ, ਜ਼ਿਆਦਾ ਮਾਤਰਾ 'ਚ ਪਰਾਲੀ ਵਾਲੇ ਪਰਚੇ ਜੀ।
ਠੀਕ ਹੈ।
ਉਹ ਫਿਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਇਹ ਪਰਾਲੀ ਵਾਲੇ ਪਰਚੇ ਰੱਦ ਕੀਤੇ ਜਾਣਗੇ।
ਠੀਕ ਹੈ। ਤੇ ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਇੱਕ ਸੰਯੁਕਤ ਕਿਸਾਨ ਮੋਰਚਾ ਦੀ ਗਾਈਡਲਾਈਨ ਆਊਗੀ, ਉਸ ਤਰੀਕੇ ਦੇ ਨਾਲ ਤਾਂ ਹੋਵੇਗਾ, ਪਰ ਤੁਸੀਂ ਫਿਰ ਵੀ ਉਹ ਮੋਰਚੇ ਨਾਲ ਥੋੜ੍ਹੀ ਜਿਹੜੀ ਇਹ ਸਿੰਪਥੀ ਆ ਉਹਨਾਂ ਦੇ ਨਾਲ।
ਹਾਂਜੀ, ਹਾਂਜੀ, ਅਸੀਂ ਜਾ ਕੇ ਵੀ ਆਏ ਹਾਂ ਇੱਕ ਵਾਰ ਜੀ।
ਅੱਛਾ, ਤੁਸੀਂ ਉੱਥੇ ਜਾ ਕੇ ਵੀ ਆਏ?
ਉੱਥੇ ਜਾ ਕੇ ਆਏ ਹਾਂ ਜੀ, ਇੱਕ ਦੋ ਦਿਨ ਰਹਿ ਕੇ ਆਏ ਹਾਂ ਅਸੀਂ। ਉਹ ਆਪਦੇ ਲੈਵਲ ਤੇ, ਯੂਨੀਅਨ ਤੋਂ ਬਿਨਾਂ, ਆਪਦੇ ਲੈਵਲ ਤੇ ਅਸੀਂ ਉੱਥੇ ਜਾ ਕੇ ਆਏ ਹਾਂ।
ਠੀਕ ਹੈ। ਹਾਂਜੀ।
ਹਾਜ਼ਰੀ ਲਵਾ ਕੇ ਆਏ ਹਾਂ।
ਠੀਕ, ਯਾਨੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਹੋਊਗਾ ਤੇ ਉਹ ਇਕੱਠਾ ਸੰਯੁਕਤ ਮੋਰਚੇ ਵੱਲੋਂ ਜੋ ਵੀ ਕਾਲ ਆਊਗੀ, ਉਹ ਆਊਗੀ।
ਹਾਂਜੀ,
ਠੀਕ ਹੈ, ਠੀਕ ਹੈ। ਤੇ ਤੁਸੀਂ ਜਿਸ ਤਰੀਕੇ ਨਾਲ ਦੱਸਿਆ ਪਰਾਲੀ ਦੇ ਪਰਚੇ ਰੱਦ ਕਰਵਾਏ ਨੇ, ਬੜੀ ਖੁਸ਼ੀ ਦੀ ਗੱਲ ਆ ਜਿਹੜੀ ਕਿਸਾਨਾਂ ਦੇ ਨਾਲ ਡਕੌਂਦਾ ਆਪਣੀ ਜਥੇਬੰਦੀ ਇਸ ਤਰੀਕੇ ਨਾਲ ਖੜ੍ਹ ਰਹੀ ਆ।
ਹਾਂਜੀ।
ਤੇ ਬਾਕੀ ਜਿਹੜਾ ਹੈਗਾ ਇੱਕ ਹੋਰ ਕੁਐਸਚਨ ਹੈ ਜੀ ਤੁਹਾਡੇ ਮੂਹਰੇ, ਕਿ ਜਿਵੇਂ ਪੰਜਾਬ ਦੇ ਵਿੱਚ ਚੋਰੀਆਂ ਜਿਹੜੀਆਂ ਹੁੰਦੀਆਂ ਨੇ ਨਾ, ਮੋਟਰ ਦੀਆਂ ਤਾਰਾਂ ਦੀਆਂ ਚੋਰੀਆਂ ਹੋ ਗਈਆਂ, ਸਟਾਰਟਰ ਚੋਰੀ ਹੋ ਗਏ, ਇਹ ਬਹੁਤ ਵੱਡੀ ਮਾਤਰਾ ਵਿੱਚ ਹੋ ਰਹੇ ਨੇ, ਠੀਕ ਹੈ ਜੀ।
ਹਾਂਜੀ,
ਤੇ ਪਰ ਮੇਨ ਚੋਰੀ ਵੀ ਹੋ ਰਹੇ ਨੇ ਤੇ ਜਦੋਂ ਕਿਸਾਨ ਇਹਨਾਂ ਦੀ ਪੁਲਿਸ ਰਿਪੋਰਟ ਕਰਾਉਣ ਜਾਂਦੇ ਨੇ, ਤਾਂ ਇੱਕ ਜਾਬਤਾ ਪੂਰੀ ਹੋ ਜਾਂਦੀ ਹੈ, ਪਰ ਉਹ ਪ੍ਰੋਪਰ FIR ਦਰਜ ਨਹੀਂ ਹੁੰਦੀ ਜੀ।
ਹਾਂਜੀ,
ਉਹਦੇ ਬਾਰੇ ਤੁਸੀਂ?
ਇਹਦੇ ਬਾਰੇ ਨਾ ਜੀ ਅਸੀਂ SP Khanna ਨੂੰ, SSP ਨੂੰ ਮਿਲੇ ਵੀ ਸੀਗੇ।
ਅੱਛਾ ਜੀ।
ਯੂਨੀਅਨ ਤੌਰ ਤੇ।
ਠੀਕ ਹੈ ਜੀ।
ਸਾਰੇ ਪ੍ਰਧਾਨ ਗਏ ਸੀ, ਸੂਬਾ ਮੀਤ ਪ੍ਰਧਾਨ ਰਾਜਵੀਰ ਸਿੰਘ ਵੀ ਗਏ ਸੀਗੇ।
ਠੀਕ ਹੈ, ਆਪਣੇ ਰਾਜਵੀਰ ਪ੍ਰਧਾਨ ਜੀ।
ਹਾਂਜੀ, ਹਾਂਜੀ। ਉਹ ਅਸੀਂ ਗਏ ਸੀਗੇ, ਨਾਲ ਹੀ ਗਏ ਸੀਗੇ।
ਹਾਂਜੀ।
ਤੇ ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਭਰੋਸਾ ਦਵਾਇਆ ਸੀ, ਉਹ ਕਹਿੰਦੇ ਵੀ ਕਰਾਂਗੇ।
ਹਾਂਜੀ।
ਪਰ ਉਹ ਹੱਲ ਪੂਰਾ ਕਰਿਆ ਨਹੀਂ ਹੈਗਾ ਹਜੇ ਤੱਕ।
ਹਾਂਜੀ। ਇਹ ਕਿਉਂ ਨਹੀਂ ਕਰਦੇ ਹੈਗੇ ਜੀ, ਇਹ ਕੀ ਤੁਹਾਡੇ ਕਾਰਨ ਹੈਗਾ?
ਇਹ ਕਾਰਨ ਇਹੀ ਹੈ ਜੀ, ਉਹ ਛੋਟੀਆਂ ਚੋਰੀਆਂ ਨੇ ਇੰਨੀਆਂ, ਇਹਨਾਂ ਤੋਂ ਫੜ ਨਹੀਂ ਹੋਣੀਆਂ।
ਅੱਛਾ ਜੀ।
ਵੀ ਇਹਨਾਂ ਦੀਆਂ ਤਰੱਕੀਆਂ ਰੁਕ ਜਾਂਦੀਆਂ ਨੇ।
ਠੀਕ ਹੈ।
ਪ੍ਰਸ਼ਾਸਨ ਤਾਂ ਹੀ ਨਹੀਂ ਕਰ ਰਿਹਾ।
ਠੀਕ ਹੈ।
ਬਹੁਤ, ਮਤਲਬ ਪੰਜਾਬ ਦੇ ਵਿੱਚ ਬਹੁਤ ਵੱਡਾ ਗਰੋਹ ਆ ਇਹ ਤਾਰਾਂ ਚੋਰੀ ਦਾ।
ਅੱਛਾ ਜੀ।
ਆਪਣੇ ਨਹਿਰ ਦੇ ਨਾਲ ਨਾਲ ਸਾਰੀਆਂ ਮੋਟਰਾਂ ਦੇ, ਸਾਡੇ ਆਪਦੇ ਖੁਦ ਬਹੁਤ ਵਾਰ ਤਾਰਾਂ ਚੋਰੀ ਹੋ ਗਈਆਂ ਜੀ।
ਠੀਕ ਹੈ। ਹਾਂ, ਇਹਦੇ ਨਾਲ ਬਹੁਤ ਵੱਡੀ ਮੁਸੀਬਤ।
ਹਾਂਜੀ, ਹਾਂਜੀ।
ਹਾਂਜੀ, ਧੰਨਵਾਦ ਆਪਣੇ ਗਗਨਪ੍ਰੀਤ ਸਿੰਘ ਜੀ।
ਹਾਂਜੀ, ਹਾਂਜੀ। ਤੇ ਸਤਿ ਸ਼੍ਰੀ ਅਕਾਲ ਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ।